ਹੁਣ Punjab, ਚੰਡੀਗੜ੍ਹ, Haryana, ਹਿਮਾਚਲ ਵੱਖ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਨੂੰ ਬੇਕਦਰੀ ਕੀਤੀ ਗਈ। ਮੈਂ ਬਹੁਤ ਹੈਰਾਨ ਹੋਇਆ ਤੇ ਮਨ ਨੂੰ ਬਹੁਤ ਦੁੱਖ ਪਹੁੰਚਿਆ, ਕਿਉਂਕਿ PGI ਕੇਂਦਰ ਸਰਕਾਰ ਦੇ ਵੱਲੋਂ ਚਲਾਇਆ ਜਾਂਦਾ ਇੱਕ ਸੰਸਥਾ ਹੈਗਾ, ਜਿੱਥੇ ਰਾਜ ਭਾਸ਼ਾ ਵਿਭਾਗ ਦੇ ਐਕਟ ਦਾ ਪਾਲਣਾ ਹੋਣਾ ਚਾਹੀਦਾ। ਰਾਜ ਭਾਸ਼ਾ ਕਹਿੰਦਾ ਕਿ ਚਾਰ ਤਿੰਨ ਭਾਸ਼ਾ ਵਿੱਚ ਹੋਏ, ਇਹ ਕਹਿੰਦੇ ਨੇ ਕਿ ਹਿੰਦੀ ਵਿੱਚ ਕਰੀਏ। ਇਹਦੇ ਤਹਿਤ ਰਾਜ ਭਾਸ਼ਾ ਕਾਨੂੰਨ ਦੀ ਅਧਿਐਨ ਕੋਈ ਨਹੀਂ ਕੀਤੇ ਨੇ, ਜਾਣਕਾਰੀ ਨਹੀਂ ਹੈ। ਇਸ ਲਈ ਮੈਂ ਰਾਜ ਭਾਸ਼ਾ ਐਕਟ ਦੀ ਕਾਪੀ ਲੈ ਕੇ ਤੁਰਦਾ ਹੈ ਮਹਾਰਾਜ। ਇਹਨਾਂ ਨੂੰ ਮੈਂ ਦੱਸਦਾ ਹੈ ਰਾਜ ਭਾਸ਼ਾ ਐਕਟ। ਮੈਂ ਰਾਜ ਭਾਸ਼ਾ ਐਕਟ ਦਿੱਲੀ ਦੇ ਵਿੱਚ ਇੱਕ ਆਰਟੀਆਈ ਪਾਇਆ। ਚੰਡੀਗੜ੍ਹ ਖ ਖੇਤਰ ਖ ਖੇਤਰ ਚ ਆਉਂਦੀ ਹੈ, ਜਿੱਥੇ ਲੋਕਲ ਭਾਸ਼ਾ ਸਭ ਤੋਂ ਉੱਪਰ, ਉਸ ਤੋਂ ਬਾਅਦ ਹਿੰਦੀ ਤੇ ਅੰਗਰੇਜ਼ੀ। ਤੇ ਸੰਸਥਾ PGI ਕੇਂਦਰ ਸਰਕਾਰ ਦੀ ਹੈ, ਇੱਥੇ ਲੋਕਲ ਭਾਸ਼ਾ ਸਭ ਤੋਂ ਉੱਪਰ ਹੋਣ ਦੀ ਲੋੜ ਹੈ।
ਬੀਤੀ ਚਾਰ ਤਰੀਕ ਨੂੰ PGI ਦੇ ਡਾਕਟਰ ਵਿਵੇਕ ਲਾਲ ਇੱਕ ਨੋਟੀਫਿਕੇਸ਼ਨ ਜਾਰੀ ਕਰਦੇ ਨੇ। ਉਸ ਨੋਟੀਫਿਕੇਸ਼ਨ ਦੇ ਵਿੱਚ ਸਾਫ਼ ਤੌਰ ਦੇ ਉੱਤੇ ਲਿਖਿਆ ਗਿਆ ਸੀਗਾ ਕਿ ਜੇਕਰ ਤੁਸੀਂ ਕਿਸੇ ਮਰੀਜ਼ ਦੇ ਨਾਲ ਗੱਲ ਕਰਨੀ ਹੈ, ਜੇਕਰ ਤੁਸੀਂ ਕਿਸੇ ਮਰੀਜ਼ ਦੇ ਨਾਲ ਦਵਾਈਆਂ ਵੀ ਜਿਹੜੇ ਨੇ ਤੁਸੀਂ ਦੱਸਣੀਆਂ ਨੇ, ਜਾਂ ਫਿਰ ਜੇਕਰ ਕਿਸੇ ਮਰੀਜ਼ ਦੇ ਨਾਲ ਤੁਸੀਂ ਵੀਡੀਓ ਕਾਨਫਰੈਂਸਿੰਗ ਵੀ ਕਰਦੇ ਹੋ, ਤਾਂ ਉਹ ਸਿਰਫ ਤੇ ਸਿਰਫ ਹਿੰਦੀ ਭਾਸ਼ਾ ਦੇ ਵਿੱਚ ਹੋਏਗੀ। ਉਸ ਨੋਟੀਫਿਕੇਸ਼ਨ ਦੇ ਵਿੱਚ ਇਹ ਵੀ ਲਿਖਿਆ ਗਿਆ ਸੀਗਾ ਕਿ ਜੇਕਰ ਕੋਈ ਵਿਅਕਤੀ ਓਪੀਡੀ ਦੇ ਵਿੱਚ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਇੱਥੇ ਦੇ ਕਰਮਚਾਰੀਆਂ ਦੇ ਨਾਲ ਗੱਲਬਾਤ ਕਰਦਾ, ਤਾਂ ਉਹ ਵੀ ਹਿੰਦੀ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਉਸ ਨੋਟੀਫਿਕੇਸ਼ਨ ਨੂੰ ਲੈ ਕੇ ਲਗਾਤਾਰ ਜਿਹੜਾ ਸਵਾਲ ਉੱਠੇ, ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ PGI ਦੇ ਪ੍ਰਸ਼ਾਸਨ ਤੇ ਸਵਾਲ ਉੱਠੇ, ਪਰ ਹੁਣ ਉਸ ਦੇ ਵਿੱਚ ਇੱਕ ਵਾਰੀ ਫੇਰ ਜਿਹੜੀ ਹੈ ਤਬਦੀਲੀ ਲਿਆਂਦੀ ਗਈ ਹੈ, ਕਿਉਂਕਿ ਜਦੋਂ ਨੋਟੀਫਿਕੇਸ਼ਨ ਆਇਆ ਤਾਂ ਇਹ ਸਵਾਲ ਜ਼ਰੂਰ ਉੱਠਿਆ ਕਿ ਕਿਤੇ PGI ਦੇ ਵਿੱਚ ਪੰਜਾਬੀ ਭਾਸ਼ਾ ਦੇ ਨਾਲ ਵਿਤਕਰਾ ਤਾਂ ਨਹੀਂ ਹੋ ਰਿਹਾ। ਸੋ ਉਸੇ ਚੀਜ਼ ਨੂੰ ਲੈ ਕੇ ਇੱਕ ਚਿੱਠੀ ਜਿਹੜੀ ਹੈ ਉਹ PanditRaoDharennavar ਵੱਲੋਂ PGI ਦੇ ਡਾਕਟਰ ਵਿਵੇਕ ਲਾਲ ਨੂੰ ਲਿਖੀ ਗਈ, ਜਿਸ ਦੇ ਵਿੱਚ ਹੁਣ ਬਦਲਾਅ ਕੀਤਾ ਗਿਆ ਔਰ ਜੋ ਜਾਣਕਾਰੀ ਸਾਹਮਣੇ ਆਈ ਹੈ, ਜੋ ਲੇਟੈਸਟ ਨੋਟੀਫਿਕੇਸ਼ਨ ਆਈ, ਉਸ ਦੇ ਮੁਤਾਬਕ PGI ਦੇ ਵਿੱਚ ਹੁਣ ਹਿੰਦੀ ਅਤੇ ਪੰਜਾਬੀ ਦੋਨਾਂ ਭਾਸ਼ਾ ਦੀ ਵਰਤੋਂ ਜਿਹੜੀ ਹੈ ਉਹ ਹੋਏਗੀ। ਕਿਸ ਤਰੀਕੇ ਦੇ ਨਾਲ ਪੂਰੀਆਂ ਚੀਜ਼ਾਂ ਹੋਈਆਂ, ਇਸ ਬਾਬਤ ਅਸੀਂ PanditRaoDharennavar ਨਾਲ ਗੱਲ ਕਰਾਂਗੇ, ਜੋ ਕਿ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ PGI ਦਾ ਜਿਹੜਾ ਨਿਊ ਓਪੀਡੀ ਦਾ ਗੇਟ ਹੈਗਾ ਉਸ ਦੇ ਬਾਹਰ ਖੜੇ ਨੇ। ਹਾਲੇ ਵੀ ਜਿਹੜਾ ਹੱਥ ਵਿੱਚ ਬੋਰਡ ਜਿਹੜਾ ਫੜਿਆ ਹੋਇਆ, ਉੱਥੇ ਉੱਤੇ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀ ਵਿੱਚ ਕਿਉਂ ਨਹੀਂ ਲਿਖੀ ਗਿਆ ਲਿਖੀ ਗਈ ਹੈ। ਸੋ ਪੂਰਨ ਤੌਰ ਤੇ ਨਾਲ ਗੱਲਬਾਤ ਵੀ ਕਰਾਂਗੇ ਪੰਡਿਤ ਜੀ ਨਾਲ। ਪੰਡਿਤ ਜੀ, ਨੋਟੀਫਿਕੇਸ਼ਨ ਆਇਆ ਸੀ ਚਾਰ ਤਰੀਕ ਨੂੰ, ਕਿਹਾ ਜਾ ਰਿਹਾ ਸੀਗਾ ਕਿ PGI ਦਾ ਕੋਈ ਵੀ ਸਟਾਫ ਹੋਏਗਾ, ਮਰੀਜ਼ਾਂ ਨਾਲ ਵੀ ਗੱਲ ਕਰਨੀ ਹੈ ਤੇ ਉਹ ਹਿੰਦੀ ਦੇ ਵਿੱਚ ਗੱਲ ਕਰਨੀ ਹੈ। ਤੁਸੀਂ ਕਿਸ ਤਰੀਕੇ ਦੇ ਨਾਲ ਡਾਕਟਰ ਵਿਵੇਕ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਔਰ ਉਸ ਦਾ ਨਤੀਜਾ ਕੀ ਨਿਕਲਿਆ?
ਜੀ, ਮੈਂ ਬਹੁਤ ਹੈਰਾਨ ਹੋਇਆ ਤੇ ਮਨ ਨੂੰ ਬਹੁਤ ਦੁੱਖ ਪਹੁੰਚਿਆ, ਕਿਉਂਕਿ PGI ਕੇਂਦਰ ਸਰਕਾਰ ਦੇ ਵੱਲੋਂ ਚਲਾਇਆ ਜਾਂਦਾ ਇੱਕ ਸੰਸਥਾ ਹੈਗਾ, ਜਿੱਥੇ ਰਾਜ ਭਾਸ਼ਾ ਵਿਭਾਗ ਦੇ ਐਕਟ ਦਾ ਪਾਲਣਾ ਹੋਣਾ ਚਾਹੀਦਾ। ਰਾਜ ਭਾਸ਼ਾ ਐਕਟ ਉੱਨੀ ਸੌ ਤਿੰਨ ਦੇ ਮੁਤਾਬਿਕ ਸਾਰੇ ਕੰਮ ਕਾਰਜ ਤਿੰਨ ਭਾਸ਼ਾ ਵਿੱਚ ਹੋਣ ਦੀ ਲੋੜ ਹੈ, ਚੰਡੀਗੜ੍ਹ, Punjab, ਗੁਜਰਾਤ, ਮਹਾਰਾਸ਼ਟਰ ਦੇ ਵਿੱਚ, ਕਿਉਂਕਿ ਇਹ ਬੀ ਰੀਜਨ ਦੇ ਵਿੱਚ ਆ ਜਾਂਦੇ ਨੇ। ਸਭ ਤੋਂ ਉੱਪਰ ਲੋਕਲ ਭਾਸ਼ਾ ਹੋਣਾ ਚਾਹੀਦਾ, ਬਾਅਦ ਵਿੱਚ ਹਿੰਦੀ ਤੇ ਅੰਗਰੇਜ਼ੀ ਥੱਲੇ, ਪਰ ਕੋਈ ਬੋਰਡ ਤਿੰਨ ਭਾਸ਼ਾ ਵਿੱਚ ਨਹੀਂ ਹੈਗਾ। ਤੇ ਚਾਰ ਤਾਰੀਖ ਦੀ ਜਿਹੜੀ ਨੋਟਿਸ ਦੇਖ ਕੇ ਮਨ ਲਈ ਮਨ ਲਈ ਇਹ ਦੁੱਖ ਹੋਇਆ ਕਿ ਇਹ ਕਿਵੇਂ ਹੋ ਸਕਦਾ ਹੈ? ਰਾਜ ਭਾਸ਼ਾ ਕਹਿੰਦਾ ਕਿ ਚਾਰ ਤਿੰਨ ਭਾਸ਼ਾ ਵਿੱਚ ਹੋਏ, ਇਹ ਕਹਿੰਦੇ ਨੇ ਕਿ ਹਿੰਦੀ ਵਿੱਚ ਕਰੀਏ। ਮੈਂ ਸੋਚਿਆ ਇਹ ਗਲਤ ਹੈ, ਇਸ ਲਈ ਮੈਂ ਇੱਕ ਬੇਨਤੀ ਕੀਤੀ ਕਿ ਇਹ ਰਾਜ ਭਾਸ਼ਾ ਐਕਟ ਦੀ ਉਲੰਘਣਾ ਹੈ, ਇਹ ਸਹੀ ਕੀਤਾ ਜਾਵੇ, ਨਹੀਂ ਤਾਂ ਮੈਂ ਕੋਰਟ ਜਾ ਸਕਦਾ ਹੈ, ਕਿਉਂਕਿ ਇਹ ਰਾਜ ਭਾਸ਼ਾ ਦੀ ਉਲੰਘਣਾ ਹੈ। ਮੈਂ ਛੱਬੀ ਤਾਰੀਖ ਨੂੰ ਬੇਨਤੀ ਪੱਤਰ ਦੇਣ ਤੋਂ ਬਾਅਦ ਛੱਬੀ ਤਾਰੀਖ ਸ਼ਾਮ ਨੂੰ ਇਹ ਨਵਾਂ ਨੋਟਿਸ ਕੱਢ ਕੇ ਡਾਇਰੈਕਟਰ ਸਾਹਿਬ ਨੇ ਆਪਣਾ ਬੁੱਧੀਪਨ, ਆਪਣੀ ਹੁਸ਼ਿਆਰਪਨ, ਆਪਣੀ ਵਿਵੇਕ, ਆਪਣੀ ਮਾਹਿਰਪਨ ਨੂੰ ਜ਼ਾਹਿਰ ਕਰਤੇ ਹੋਏ ਬਹੁਤ ਹੀ ਕਮਾਲ ਦਾ ਨੋਟਿਸ ਕੱਢਿਆ ਹੈ ਦੁਬਾਰਾ ਕਿ ਜਿੱਥੇ ਪੰਜਾਬੀ ਦੇ ਨਾਲ, ਹਿੰਦੀ ਦੇ ਨਾਲ ਨਾਲ ਪੰਜਾਬੀ ਵਿੱਚ ਵੀ ਕੰਮ ਹੋਵੇ, ਪ੍ਰਿਸਕ੍ਰਿਪਸ਼ਨ ਲਿਖਿਆ ਜਾਵੇ ਪੰਜਾਬੀ ਵਿੱਚ, ਮਰੀਜ਼ ਨਾਲ ਪੰਜਾਬੀ ਵਿੱਚ ਗੱਲ ਕੀਤਾ ਜਾਵੇ, ਵੀਡੀਓ ਜੇ ਬਣਦੇ ਮਰੀਜ਼ ਬਾਰੇ ਉਹ ਵੀ ਪੰਜਾਬੀ ਚ ਹੋਵੇ। ਡਾਕਟਰ ਵਿਵੇਕ ਲਾਲ ਨੇ ਇਹ ਨੋਟਿਸ ਕੱਢ ਕੇ ਕਿਹਾ ਹੈ ਕਿ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਡਾਇਰੈਕਟਰ PGI ਸਾਹਿਬ, ਬਹੁਤ ਕਮਾਲ ਦਾ ਨੋਟਿਸ ਕੱਢਿਆ, ਨਵਾਂ ਨੋਟਿਸ ਦਿੱਤਾ ਹੈ।
ਸੋ ਨੋਟਿਸ ਦੀ ਤੁਹਾਨੂੰ ਤਸਵੀਰ ਦਿਖਾ ਦਿੰਦੇ, ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਲਿਖਿਆ ਗਿਆ ਕਿ ਜਿਹੜਾ ਨੋਟਿਸ ਚਾਰ ਤਰੀਕ ਨੂੰ, ਯਾਨੀ ਕਿ ਚਾਰ ਛੇ ਦੋ ਹਜ਼ਾਰ ਚੌਵੀ ਨੂੰ ਕੱਢਿਆ ਗਿਆ ਸੀਗਾ, ਉਹਨਾਂ ਆਦੇਸ਼ਾਂ ਨੂੰ ਵਾਪਸ ਲਿੱਤਾ ਜਾਂਦਾ। ਔਰ ਤੁਸੀਂ ਦੇਖ ਸਕਦੇ ਹੋ ਕਿ ਜਨ ਭਾਸ਼ਾ ਜਿਸ ਤਰੀਕੇ ਦੇ ਵਿੱਚ, ਜਿਸ ਦੇ ਵਿੱਚ ਹਿੰਦੀ ਅਤੇ ਪੰਜਾਬੀ ਦੋਨਾਂ ਭਾਸ਼ਾਵਾਂ ਦਾ ਜ਼ਿਕਰ ਹੈਗਾ। ਸੋ ਇਹ ਤੁਸੀਂ ਜਿਹੜਾ ਹੈ ਹਿੰਦੀ ਤੇ ਪੰਜਾਬੀ ਦੇ ਵਿੱਚ ਹੁਣ ਕੰਮ ਜਿਹੜਾ ਹੈ ਉਹ PGI ਦੇ ਵਿੱਚ ਹੋਏਗਾ, ਯਾਨੀ ਕਿ ਪੰਜਾਬੀ ਭਾਸ਼ਾ ਵੀ ਜਿਹੜੀ ਹੈ PGI ਦੇ ਵਿੱਚ ਹੁਣ ਬੋਲੀ ਜਾਏਗੀ। ਪੰਡਿਤ ਜੀ, ਇੱਥੇ ਇੱਕ ਸਵਾਲ ਇਹ ਜ਼ਰੂਰ ਖੜਾ ਹੋ ਜਾਂਦਾ ਹੈ ਕਿ ਅਕਸਰ ਪੰਜਾਬੀ ਭਾਸ਼ਾ ਦੇ ਲਈ ਇੱਕ ਲੜਾਈ ਜ਼ਰੂਰ ਲੜਨੀ ਪੈਂਦੀ ਹੈ, ਇੱਕ ਸਟਰਗਲ ਜ਼ਰੂਰ ਕਰਨਾ ਪੈਂਦਾ। ਇਸ ਦਾ ਕਾਰਨ ਕੀ ਹੈ? ਕਿਉਂਕਿ ਜੇ ਅਸੀਂ PGI ਦੀ ਗੱਲ ਕਰੀਏ, ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਯੂਟੀ ਹੈ, ਠੀਕ ਹੈ ਜੀ, ਔਰ ਇਸ ਯੂਟੀ ਹੋਣ ਦੇ ਨਾਤੇ ਜਿਹੜਾ ਇੱਥੇ Punjab ਦੀ ਰਾਜਧਾਨੀ ਵੀ ਹੈਗੀ ਹੈ ਔਰ ਹਿੰਦੀ ਭਾਸ਼ਾ ਵੀ ਬੋਲੀ ਜਾਂਦੀ, ਪੰਜਾਬੀ ਭਾਸ਼ਾ ਵੀ ਬੋਲੀ ਜਾਂਦੀ ਹੈ, ਪਰ ਫਿਰ ਅਜਿਹੀਆਂ ਸੰਸਥਾਨਾਂ ਦੇ ਵਿੱਚ ਵਿਤਕਰਾ ਕਿਉਂ ਪੰਜਾਬੀ ਨਾਲ ਹੁੰਦਾ?
ਹਾਂ, ਇਹ ਬਹੁਤ ਮੰਦਭਾਗੀ ਗੱਲ ਹੈ, ਦੁਖਦਾਇਕ ਹੈ। ਸਰਦਾਰ ਪ੍ਰਤਾਪ ਸਿੰਘ ਕੈਰੋਂ ਵੱਲੋਂ ਸਥਾਪਿਤ ਕੀਤੀ ਗਈ ਇਹ ਸੰਸਥਾ ਖਾਸ ਤੌਰ ਤੇ ਇਸ ਲਈ ਬਣਿਆ ਗਿਆ ਸੀ ਕਿ ਇਸ ਇਲਾਕੇ ਦੇ ਮਰੀਜ਼ ਨੂੰ ਮਦਦ ਕੀਤਾ ਜਾਵੇ, ਮਦਦ ਦੀ ਮਦਦ ਹੋਵੇ ਇਸ ਇਲਾਕੇ, ਮਤਲਬ ਉਸ ਵਕਤ ਕੈਰੋ ਦੇ ਵਕਤ, ਕੈਰੋ ਸਾਹਿਬ ਦੇ ਵਕਤ ਉਹ ਪੂਰਾ ਅਖੰਡ Punjab ਸੀਗਾ, Himachal Punjab Haryana ਇੱਕ ਸੀਗਾ, ਇਸ ਲਈ ਉਹਨਾਂ ਦਾ ਮਕਸਦ ਇੱਕ ਸੀਗਾ। ਹੁਣ Punjab, ਚੰਡੀਗੜ੍ਹ, Haryana, ਹਿਮਾਚਲ ਵੱਖ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਨੂੰ ਬੇਕਦਰੀ ਕੀਤੀ ਗਈ ਹੈ। ਇਹਦੇ ਤਹਿਤ ਰਾਜ ਭਾਸ਼ਾ ਕਾਨੂੰਨ ਦੀ ਅਧਿਐਨ ਕੋਈ ਨਹੀਂ ਕੀਤੇ ਨੇ, ਜਾਣਕਾਰੀ ਨਹੀਂ ਹੈ। ਇਸ ਲਈ ਮੈਂ ਰਾਜ ਭਾਸ਼ਾ ਐਕਟ ਦੀ ਕਾਪੀ ਲੈ ਕੇ ਤੁਰਦਾ ਹੈ ਮਹਾਰਾਜ, ਇਹਨਾਂ ਨੂੰ ਮੈਂ ਦੱਸਦਾ ਹੈ ਰਾਜ ਭਾਸ਼ਾ ਐਕਟ। ਮੈਂ ਰਾਜ ਭਾਸ਼ਾ ਐਕਟ ਦਿੱਲੀ ਦੇ ਵਿੱਚ ਇੱਕ ਆਰਟੀਆਈ ਪਾਇਆ। ਆਰਟੀਆਈ ਦੇ ਤਹਿਤ ਮੈਨੂੰ ਇਹ ਪਤਾ ਚੱਲਾ ਕਿ ਆਰਟੀਆਈ ਦੇ ਤਹਿਤ ਮੈਨੂੰ ਇਹ ਪਤਾ ਚੱਲਾ ਚੰਡੀਗੜ੍ਹ ਦੇ ਵਿੱਚ ਤਿੰਨ ਭਾਸ਼ਾ ਹੋਣ ਦੀ ਲੋੜ ਹੈ। ਇੱਥੇ ਸਾਫ਼-ਸਾਫ਼ ਵਿੱਚ ਲਿਖਿਆ ਗਿਆ ਚੰਡੀਗੜ੍ਹ ਖ ਖੇਤਰ ਖ ਖੇਤਰ ਚ ਆਉਂਦੀ ਹੈ, ਜਿੱਥੇ ਲੋਕਲ ਭਾਸ਼ਾ ਸਭ ਤੋਂ ਉੱਪਰ, ਉਸ ਤੋਂ ਬਾਅਦ ਹਿੰਦੀ ਤੇ ਅੰਗਰੇਜ਼ੀ। ਇੰਨਾ ਹੀ ਨਹੀਂ, ਰਾਜ ਭਾਸ਼ਾ ਐਕਟ ਦੇ ਸਾਫ਼ ਵਿੱਚ ਲਿਖਿਆ ਗਿਆ ਲੋਕਲ ਭਾਸ਼ਾ ਉੱਪਰ ਹੋਵੇ, ਰੀਜਨਲ ਲੈਂਗੁਏਜ, ਹਾਂ, ਉਸ ਤੋਂ ਬਾਅਦ ਹਿੰਦੀ, ਇੰਗਲਿਸ਼।
ਰੀਜਨਲ ਲੈਂਗੁਏਜ,
ਤੇ ਸੰਸਥਾ PGI ਕੇਂਦਰ ਸਰਕਾਰ ਦੀ ਹੈ, ਇੱਥੇ ਲੋਕਲ ਭਾਸ਼ਾ ਸਭ ਤੋਂ ਉੱਪਰ ਹੋਣ ਦੀ ਲੋੜ ਹੈ, ਕੰਮ ਕਾਰਜ ਪੰਜਾਬੀ 'ਚ ਹੋਣ ਦੀ ਲੋੜ ਹੈ। ਮੈਨੂੰ ਲੱਗਦਾ ਹੁਣ ਡਾਇਰੈਕਟਰ ਸਾਹਿਬ ਨੂੰ ਪਤਾ ਚੱਲ ਗਿਆ, ਡਾਇਰੈਕਟਰ ਸਾਹਿਬ ਕਮਾਲ ਦਾ ਕੰਮ ਕਰਦੇ ਨੇ, ਕਰਨਗੇ, ਮੈਨੂੰ ਪੂਰਾ ਆਸ।
ਲੱਗਦਾ ਨਹੀਂ ਜਿਸ ਤਰੀਕੇ ਨਾਲ PGI ਦੇ ਵਿੱਚ ਜਿੱਥੇ ਵੀ ਅਸੀਂ ਜਾਈਏ ਲਗਭਗ ਬੋਰਡ ਜਿਹੜੇ ਨੇ, ਜੇ ਮੈਂ ਇਸੇ ਇਸੇ ਬੋਰਡ ਦੀ ਵੀ ਗੱਲ ਕਰਾਂ, ਹਾਲਾਂਕਿ ਜੇਕਰ ਪੁਲਿਸ ਵੱਲੋਂ ਇੱਥੇ ਬੋਰਡ ਲਗਾਇਆ ਗਿਆ ਉਹ ਦਿਖਾ ਦੇਣਾ ਚਾਹੁੰਦੇ, ਤੁਸੀਂ ਦੇਖ ਸਕਦੇ ਹੋ ਕਿ ਇੰਗਲਿਸ਼, ਹਿੰਦੀ ਤੇ ਪੰਜਾਬੀ ਤਿੰਨਾਂ ਦੇ ਵਿੱਚ ਇੱਥੇ ਲਿਖਿਆ ਗਿਆ, ਪਰ PGI ਦਾ ਨਾਮ ਹੱਲੇ ਵੀ ਸਿਰਫ ਹਿੰਦੀ ਅਤੇ ਅੰਗਰੇਜ਼ੀ ਦੇ ਵਿੱਚ ਲਿਖਿਆ ਗਿਆ। ਲੱਗਦਾ ਨਹੀਂ ਕਿ ਹਰ ਪਾਸੇ ਕਿਤੇ ਨਾ ਕਿਤੇ ਇਸ ਚੀਜ਼ ਦੀ ਲੋੜ ਹੈਗੀ?
ਹਾਂ ਜ਼ਰੂਰ, ਇਹ ਸਾਰੇ ਬੋਰਡ ਜਿੰਨੇ ਵੀ ਬੋਰਡ ਲੱਗੇ ਹੋਏ ਨੇ ਚੰਡੀਗੜ੍ਹ ਦੇ ਵਿੱਚ, ਸਭ ਤੋਂ ਉੱਪਰ ਪੰਜਾਬੀ ਵਿੱਚ ਲਿਖਣ ਦੀ ਲੋੜ ਹੈ ਤਾਂ ਕਿ ਰਾਜ ਭਾਸ਼ਾ ਐਕਟ ਦੀ ਪਾਲਣ ਹੋਵੇ ਤੇ ਲੋਕਲ ਲੋਕਾਂ ਨੂੰ ਪਤਾ ਚੱਲੇ ਕਿ ਕਿੱਥੇ ਕਿਹੜੀ ਓਪੀਡੀ ਕਿੱਥੇ ਹੈ, ਅੱਖਾਂ ਦੀ ਓਪੀਡੀ ਕਿੱਥੇ, ਬੱਚੇ ਦੀ ਓਪੀਡੀ ਕਿੱਥੇ, ਕਿਡਨੀ ਦੀ ਓਪੀਡੀ ਕਿੱਥੇ ਹੈ, ਉਹ ਸਭ ਤੋਂ ਉੱਪਰ ਲਿਖਣ ਦੀ ਲੋੜ ਹੈ। ਮੈਨੂੰ ਲੱਗਦਾ ਹੈ ਹੁਣ ਡਾਇਰੈਕਟਰ ਸਾਹਿਬ ਵਿਵੇਕ, ਡਾਕਟਰ ਵਿਵੇਕ ਲਾਲ, ਉਹ ਬਹੁਤ ਕਮਾਲ ਦੇ ਡਾਕਟਰ ਨੇ ਤੇ ਬੁੱਧੀਜੀਵੀ ਨੇ, ਉਹ ਜ਼ਰੂਰ ਇਹ ਸਾਰੇ ਸੁਧਰਨਗੇ, ਸੁਧਾਰ ਕਰਨਗੇ, ਮੈਨੂੰ ਪੂਰਾ ਆਸ ਤੇ ਉਮੀਦ ਹੈ। ਜੇ ਨਹੀਂ ਸੁਧਾਰ ਕਰਦੇ ਮੈਂ ਜ਼ਰੂਰ ਕਾਰਵਾਈ ਕਰਾਂਗਾ।
ਤੇ ਤੁਸੀਂ ਜੇ ਹੁਣ ਵੈਸੇ ਜੋ ਚਿੱਠੀ ਇਹਨਾਂ ਨੇ ਜਾਰੀ ਕਰ ਦਿੱਤੀ ਹੈ ਉਸ ਦੇ ਤੋਹਫੇ ਵਜੋਂ, ਕਿਉਂਕਿ ਤੁਹਾਡੀ ਅਸੀਂ ਸੁਣਿਆ ਹੋਇਆ ਕਿ ਤੁਸੀਂ ਜੇਕਰ ਪੰਜਾਬੀ ਭਾਸ਼ਾ ਨੂੰ ਕੋਈ ਅੱਗੇ ਪ੍ਰਮੋਟ ਕਰਦਾ ਤੁਸੀਂ ਉਹਨਾਂ ਨੂੰ ਤੋਹਫਾ ਭੇਜਦੇ ਹੋ, ਕੀ ਤੋਹਫਾ ਭੇਜ ਰਹੇ ਹੋ ਹੁਣ ਉਹਨਾਂ ਨੂੰ, ਕਿਉਂਕਿ ਇਹਨਾਂ ਨੇ ਆਦੇਸ਼ ਤਾਂ ਜਾਰੀ ਕਰ ਦਿੱਤੇ ਕਿ ਹਿੰਦੀ ਪੰਜਾਬੀ ਦੋਨੋਂ ਲਾਗੂ ਹੋਣੀ ਚਾਹੀਦੀ?
ਹਾਂ ਦੇਖੋ, ਡਾਕਟਰ ਵਿਵੇਕ ਲਾਲ ਸਾਹਿਬ ਨੂੰ ਤੋਹਫਾ ਦੇਣ ਲਈ ਮੇਰੇ ਕੋਲ ਕੁਝ ਨਹੀਂ ਹੈ। ਉਹ ਕਮਾਲ ਦੇ ਇਨਸਾਨ ਨੇ, ਉਹ ਡਾਕਟਰ ਬਹੁਤ ਮਸ਼ਹੂਰ ਨੇ, ਉਹਨਾਂ ਨੂੰ ਮੈਂ ਸਰ ਝੁੱਕ ਕੇ ਸਲਾਮ ਕਰ ਸਕਦਾ ਹੈ ਤਾਂ ਕਿ ਮਰੀਜ਼ ਨੂੰ ਬਿਹਤਰੀਨ ਇਲਾਜ ਹੋਵੇ। ਮੇਰਾ ਮਕਸਦ ਵਹੀ ਹੈ। ਜੇ ਡਾਕਟਰ ਨਾਲ ਡਾਕਟਰ ਜੇ ਮਰੀਜ਼ ਨਾਲ ਪੰਜਾਬੀ ਚ ਗੱਲ ਕਰਨਗੇ, ਵਹੀ ਸਨਮਾਨ ਹੋਏਗੀ ਡਾਕਟਰ ਵਿਵੇਕ ਨੂੰ। ਉਹ ਜੇਕਰ ਪ੍ਰਿਸਕ੍ਰਿਪਸ਼ਨ ਪੰਜਾਬੀ ਚ ਲਿਖਣਗੇ, ਵਹੀ ਸਨਮਾਨ ਹੋਏਗੀ ਡਾਕਟਰ ਵਿਵੇਕ ਲਾਲ ਸਾਹਿਬ ਨੂੰ। ਜੇਕਰ ਵੀਡੀਓ ਪੰਜਾਬੀ ਚ ਬਣਾਉਣਗੇ, ਵਹੀ ਸਨਮਾਨ ਹੋਏਗੀ ਡਾਕਟਰ ਵਿਵੇਕ ਲਾਲ ਨੂੰ, ਵਹੀ ਪਦਮਾ ਸ਼੍ਰੀ ਅਵਾਰਡ ਜਿੱਤਣਗੇ, ਵਹੀ ਸਨਮਾਨ ਹੋਏਗੀ ਡਾਕਟਰ ਵਿਵੇਕ ਲਾਲ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਪੰਡਿਤ ਧਰੇਨਵਰ ਰਾਓ ਜਿਨ੍ਹਾਂ ਨੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਵੱਲੋਂ ਇੱਕ ਚਿੱਠੀ ਹੈ ਡਾਕਟਰ ਵਿਵੇਕ ਲਾਲ ਨੂੰ ਲਿਖੀ ਗਈ, ਜਿਸ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਦੁਬਾਰਾ ਤੋਂ ਲਾਗੂ ਕਰਨ ਦੀ ਜਿਹੜੀ ਹੈ ਮੰਗ ਕੀਤੀ ਗਈ ਸੀ, ਔਰ ਜਿਸ ਤੋਂ ਬਾਅਦ ਛੱਬੀ ਤਰੀਕ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ। ਉਸ ਨੋਟੀਫਿਕੇਸ਼ਨ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਜਾਂਦਾ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ PGI ਦੇ ਵਿੱਚ ਹਿੰਦੀ ਅਤੇ ਪੰਜਾਬੀ ਭਾਸ਼ਾ ਵਰਤੀ ਜਾਂਦੀ ਸੀ, ਉਸੇ ਤਰੀਕੇ ਦੇ ਨਾਲ ਹੀ ਜਿਹੜਾ ਹੈ ਪੰਜਾਬੀ ਭਾਸ਼ਾ ਉਹ ਲਗਾਤਾਰ ਜਾਰੀ ਰਹੇਗੀ। ਹੁਣ ਦੇਖਣਾ ਇਹ ਹੋਏਗਾ ਕਿ ਜਿਸ ਤਰੀਕੇ ਦੇ ਨਾਲ ਬੋਰਡਸ ਨੂੰ ਲੈ ਕੇ ਇੱਥੇ ਲਗਾਤਾਰ ਹਾਲੇ ਪੰਡਿਤ ਧਰੇਨਵਰ ਰਾਓ ਗੱਲ ਕਰ ਰਹੇ ਨੇ, ਉਹ ਬੋਰਡਸ ਦੇ ਵਿੱਚ ਤਬਦੀਲੀ ਕਦੋਂ ਆਉਂਦੀ ਹੈ, ਇਹ ਜ਼ਰੂਰ ਜ਼ਿਕਰਯੋਗ ਹੈ। ਕੈਮਰਾ ਪਰਸਨ ਗੁਰਸਾਹਿਬ ਦੇ ਨਾਲ ਸਾਹਿਬ ਨਰੂਲਾ, living India news, ਚੰਡੀਗੜ੍ਹ।